ਨਮਸਕਾਰ ਜੀ।
ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you sir, ਸ਼ੁਕਰੀਆ।
ਸਰ, ਅੱਜ ਬਾਬਾ ਬਾਲਕ ਨਾਥ ਮੰਦਿਰ ਤੁਸੀਂ ਪਹੁੰਚੇ ਹੋ।
ਜੀ।
ਕੀ ਕਹਿਣਾ ਤੁਹਾਡਾ ਅੱਜ ਆਉਣ ਦਾ?
ਸਹੀ ਮਾਇਨੇ ਜੀ, ਮੇਰਾ ਆਉਣ ਦਾ ਇੱਥੇ ਇੱਕ ਬਹੁਤ ਵੱਡਾ ਜਿਹੜਾ ਮੇਰੇ ਦਿਲ ਨੂੰ ਸਕੂਨ ਮਿਲਿਆ ਕਿ ਮੈਂ 2002 ਦੇ ਵਿੱਚ ਪਹਿਲੀ ਵਾਰ ਨਿਊ ਏਕਤਾ ਕਲੱਬ ਦੇ ਜਿੰਨੇ ਵੀ ਮੈਂਬਰ ਹੈ, ਧੀਰਜ ਭਾ, ਪਵਨ ਬਜਾਜ ਜੀ, ਇਹਨਾਂ ਨੇ 2002 ਚ ਮੈਨੂੰ ਬੁਲਾਇਆ। ਲਗਾਤਾਰ ਉਸ ਤੋਂ ਬਾਅਦ 2025 ਚੱਲ ਰਿਹਾ, ਲਗਾਤਾਰ ਬਟਾਲਾ ਸ਼ਹਿਰ ਦੇ ਜਿੰਨੇ ਵੀ ਭਗਤ ਨੇ, ਇਹਨਾਂ ਸਾਰਿਆਂ ਦਾ ਮੈਨੂੰ ਬਹੁਤ ਪਿਆਰ ਮਿਲਿਆ। ਖਾਸ ਕਰਕੇ ਸਾਡੇ ਭਗਤ ਜੀ, ਕੁਨਾਲ ਭਗਤ ਜੀ, ਤੀਜੀ ਚੌਥੀ ਵਾਰੀ ਮੈਂ ਇਸ ਦਰਬਾਰ ਤੇ ਆਇਆ। ਮੈਂ ਜਦੋਂ ਵੀ ਆਉਂਦਾ, ਮੇਰੇ ਮਨ ਨੂੰ ਸਕੂਨ ਬਹੁਤ ਮਿਲਦਾ ਹੈ, ਕਿਉਂਕਿ ਇਸ ਜਗ੍ਹਾ ਤੇ ਸਾਕਸ਼ਾਤ ਬਾਬਾ ਜੀ ਦਾ ਵਾਸ ਹੈ, ਭਗਤ ਜੀ ਦੀ ਭਗਤੀ ਹੈ, ਸਾਰੇ ਮੈਂਬਰਾਂ ਦਾ ਪਿਆਰ ਹੈ, ਬਹੁਤ ਹੀ ਏਕਤਾ ਜਿਹਨੂੰ ਕਹਿ ਸਕਦੇ ਹਾਂ ਅਸੀਂ ਸਾਡੇ ਹਿੰਦੂ ਸਮਾਜ ਦੇ ਅੰਦਰ, ਕਿ ਜਿੱਥੇ ਮੈਨੂੰ ਇਸ ਦਰਬਾਰ 'ਚ ਬਹੁਤ ਦੇਖਣ ਨੂੰ ਮਿਲਦੀ ਹੈ। ਇਹ ਦਰਬਾਰ ਹੋਇਆ, ਮਾਂ ਕਾਲੀ ਦਾ ਦਰਬਾਰ ਹੋਇਆ। ਮੈਂ ਇਸ ਕਰਕੇ ਬਟਾਲਾ ਸ਼ਹਿਰ ਨੂੰ ਕੋਟੀ ਕੋਟੀ ਪ੍ਰਣਾਮ ਕਰਦਾ, ਨਮਨ ਕਰਦਾ ਕਿ ਜਦੋਂ ਤੱਕ ਮੇਰਾ ਸਾਹ ਚੱਲੇਗਾ, ਜਦੋਂ ਤੱਕ ਮੰਦਰ ਦੇ ਜਿੰਨੇ ਮੈਂਬਰ ਨੇ, ਸਾਡੇ ਭਗਤ ਜੀ, ਕਾਲੀ ਮਾਤਾ ਦੁਆਰੇ ਜਿੰਨੇ ਮੈਂਬਰ ਨੇ, ਬਜਾਜ ਸਾਹਿਬ, ਧੀਰਜ ਭਾ, ਮੈਂ ਸਾਰਿਆਂ ਦੇ ਬੁਲਾਉਣ ਦੇ ਉੱਤੇ ਦੌੜਾ ਚਲਾ ਆਵਾਂਗਾ।
ਜੀ, ਜੀ।
ਇਹੀ ਮੈਨੂੰ ਅੱਜ ਸਕੂਨ ਬਹੁਤ ਮਿਲਿਆ, ਚੈਨ ਮਨ ਨੂੰ ਬਹੁਤ ਹੈ, ਜਿਹਨੂੰ ਕਹਿੰਦੇ ਪਰ ਸੰਤੁਸ਼ਟੀ ਜ਼ਿੰਦਗੀ 'ਚ ਇਨਸਾਨ ਨੂੰ ਹੁੰਦੀ ਨਹੀਂ, ਪਰ ਮੈਨੂੰ ਇੱਥੇ ਆ ਕੇ ਸੰਤੁਸ਼ਟੀ ਬੜੀ ਮਿਲਦੀ ਹੈ ਸ਼ਹਿਰ ਦੇ ਅੰਦਰ, ਕਿਉਂਕਿ ਮਾਂ ਭਗਵਤੀ ਸਾਕਸ਼ਾਤ ਵਸਦੀ ਆ, ਮੇਰੇ ਪੌਣਾ ਹਰੀ ਦੁੱਧਾ ਹੀ ਸਾਕਸ਼ਾਤ ਦਰਬਾਰ ਵਿੱਚ ਵਸਦੇ ਆ। ਇੱਕ ਸਾਰਿਆਂ ਨੂੰ ਕੋਟੀ ਕੋਟੀ ਪ੍ਰਣਾਮ, ਜਿੰਨੇ ਵੀ ਇਸ ਦਰਬਾਰ ਦੇ ਮੈਂਬਰ ਨੇ, ਸਿੱਧ ਬਾਬਾ ਬਾਲਕ ਨਾਥ ਐਵੰ ਦੁਰਗਾ ਮਾਤਾ ਮੰਦਰ ਦੇ ਸਾਡੇ ਗਗਨ ਜੀ, ਹੋਰ ਜਿੰਨੇ ਮੈਂਬਰ ਨੇ, ਸਾਰਿਆਂ ਦਾ ਮੈਂ ਨਾਂ ਤਾਂ ਨਹੀਂ ਜਾਣਦਾ, ਪਰ ਸਾਰਿਆਂ ਨੂੰ ਕੋਟੀ ਕੋਟੀ ਪ੍ਰਣਾਮ। ਬਸ ਇੱਕੋ ਹੀ ਦੁਆ ਹੈ ਕਿ ਆਪਣਾ ਆਸ਼ੀਰਵਾਦ ਬਣਾ ਕੇ ਰੱਖਿਓ, ਖਾਸ ਕਰਕੇ ਪੂਰਾ ਬਟਾਲਾ ਸ਼ਹਿਰ ਇਸੇ ਤਰ੍ਹਾਂ ਆਖਰੀ ਦਮ ਤੱਕ ਮੇਰੇ ਤੇ ਆਪਣਾ ਹੱਥ ਰੱਖਿਓ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਬਾਬਾ ਜੀ ਦੀ।
ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਗੱਦੀ ਨਸ਼ੀਨ ਭਗਤ ਕੁਨਾਲ ਜੀ ਇੱਥੇ ਵਿਰਾਜਮਾਨ ਨੇ। ਜੀ। ਤੇ ਕਿਸ ਤਰ੍ਹਾਂ ਦਾ ਪਿਆਰ ਤੁਹਾਨੂੰ ਇਹਨਾਂ ਦਾ ਮਿਲਿਆ ਆ ਕੇ?
ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਦੇ ਪਿਆਰ ਖਾਤਰ ਹੀ ਮੈਂ ਦੌੜਾ ਆਉਂਦਾ
ਜੀ। ਜੀ, ਜੀ।
ਉਹਨਾਂ ਦੇ ਪਿਆਰ ਦੇ ਵਿੱਚ ਮਤਲਬ ਮੈਂ ਅੱਜ ਤੱਕ ਜਿੰਨੇ ਵਾਰੀ ਇਸ ਦਰਬਾਰ ਤੇ ਆਇਆ, ਜੀ। ਅੱਜ ਵੀ ਮੇਰੇ ਹਿਸਾਬ ਦੇ ਨਾਲ 20-22 ਹਜ਼ਾਰ ਦੇ ਕਰੀਬ ਬੰਦਾ ਜਿਹੜਾ ਲੰਗਰ ਖਾ ਕੇ ਗਿਆ, ਜਿਹੜਾ ਕਿ ਉੱਥੇ ਇੰਨਾ ਪੰਡਾਲ 'ਚ ਤਾਂ ਨਹੀਂ ਬੈਠ ਸਕਦਾ, ਲੇਕਿਨ ਜਦੋਂ ਦਾ ਮੈਂ ਆਇਆ ਕਿ ਇੰਨਾ ਬੰਦਾ ਮੇਰੇ ਹਿਸਾਬ ਦੇ ਨਾਲ ਭੁਗਤ ਕੇ ਗਿਆ, ਲੇਕਿਨ ਉਹਨਾਂ ਦੇ ਮੱਥੇ ਦੇ ਵਿੱਚ ਇਹ ਨਹੀਂ ਹੈ ਕਿ ਇਹ ਬੰਦਾ ਉੱਚਾ ਹੈ, ਇਹ ਬੰਦਾ ਨੀਵਾਂ ਹੈ, ਇਹ ਮੰਤਰੀ ਹੈ, ਛੋਟਾ ਹੈ। ਉਹਨਾਂ ਨੇ ਇੱਕ ਨਿਗਾਹ ਨਾਲ ਸਾਰਿਆਂ ਨੂੰ ਦੇਖਦੇ ਆ। ਸਭ ਤੋਂ ਵੱਡੀ ਇਸ ਦਰਬਾਰ ਦੀ ਬਹੁਤ ਵੱਡੀ ਖਾਸੀਅਤ ਹੈ, ਖਾਸ ਕਰਕੇ ਭਗਤ ਜੀ ਦਾ ਪਿਆਰ ਸਾਰਿਆਂ ਲਈ ਬਰਾਬਰ ਹੈ, ਕਿਸੇ ਲਈ ਇਹ ਨਹੀਂ ਕਿਸੇ ਲਈ ਜ਼ਿਆਦਾ, ਕਿਸੇ ਲਈ ਕਮ। ਹਾਂ, ਇਹ ਜ਼ਰੂਰ ਹੁੰਦਾ ਹੈ ਕਿ ਜਦੋਂ ਜਿਹੜਾ ਬੰਦਾ ਜ਼ਿਆਦਾ ਭਗਤ ਜੀ ਦੇ ਕੋਲ ਰਹਿੰਦਾ ਹੈ, ਜਿਹੜਾ ਦਿਨ ਰਾਤ ਰਹਿੰਦਾ ਹੈ, ਥੋੜ੍ਹਾ ਬਹੁਤ ਤਾਂ ਹੁੰਦਾ ਆ, ਲੇਕਿਨ ਉਹਨਾਂ ਦੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਇਹ ਨਹੀਂ ਮੈਂ ਦੇਖਿਆ ਕਿ ਮੈਂ ਹੁਸ਼ਿਆਰਪੁਰੋਂ ਆਇਆ ਜਾਂ ਤੁਸੀਂ ਲੋਕਲ ਬਟਾਲੇ ਦੇ ਹੋ, ਪਰ ਉਹਨਾਂ ਦਾ ਸਤਿਕਾਰ ਮੈਨੂੰ ਇੰਨਾ ਕੁ ਦਿੱਤਾ ਆ ਜੇ ਮੈਨੂੰ ਮਿਲਿਆ ਤਾਂ ਮੈਂ ਉਮੀਦ ਕਰਦਾ ਕਿ ਸਾਰੇ ਇਸ ਤਰ੍ਹਾਂ ਖੁਸ਼ ਜਾਂਦੇ ਆ। ਜੇ ਖੁਸ਼ ਜਾਂਦੇ ਆ ਤਾਂ ਹੀ ਇੰਨੀਆਂ ਰੌਣਕਾਂ ਲੱਗੀਆਂ ਇਸ ਦਰਬਾਰ 'ਚ।
ਗਾਇਕੀ ਦੇ ਦੌਰ 'ਚ ਦੇਖਿਆ ਜਾਵੇ ਤੇ ਤੁਹਾਨੂੰ ਕਿਸ ਤਰ੍ਹਾਂ ਦੀ ਗਾਇਕੀ ਠੀਕ ਲੱਗਦੀ ਹੈ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਦੇ ਪੌਪ ਸਿੰਗਰ ਨੇ ਕਿਸ ਤਰ੍ਹਾਂ ਦੀ ਹੈ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ?
ਮਾਫੀ ਚਾਹਾਂਗਾ ਜੀ।
ਜੀ।
ਮੈਨੂੰ ਇੱਕ ਚੀਜ਼ ਪਤਾ ਹੈ ਕਿ ਹਮ ਨਹੀਂ ਅੱਛੇ, ਬੁਰਾ ਨਹੀਂ ਕੋਈ।
ਜੀ ਜੀ।
ਮੈਨੂੰ ਆਪਣਾ ਪਤਾ ਹੈ ਕਿ ਮੈਨੂੰ ਗਾਉਣਾ ਨਹੀਂ ਆਉਂਦਾ, ਪਰ ਇੱਕ ਕੰਮ ਜ਼ਰੂਰ ਹੈ ਕਿ ਮੈਂ ਮਾਂ ਨੂੰ ਕਿਸ ਤਰ੍ਹਾਂ ਮਨਾਉਣਾ ਹੈ, ਮੈਂ ਬਾਬਾ ਜੀ ਨੂੰ ਕਿਸ ਤਰ੍ਹਾਂ ਮਨਾਉਣਾ। ਬਸ ਇਹੀ ਮੇਰੇ ਗੁਰੂ ਨੇ ਰਚਨਾ ਦਿੱਤੀ ਹੈ, ਇਹੀ ਮੇਰੇ ਮਾਂ ਬਾਪ ਨੇ ਦਿੱਤੀ ਹੈ, ਇਹੀ ਮੈਨੂੰ ਹਰ ਜਗ੍ਹਾ ਤੋਂ ਮੇਰੀ ਮਾਂ ਚਿੰਤਪੁਰਨੀ ਦਾ ਆਸ਼ੀਰਵਾਦ ਹੈ। ਮੈਂ ਹਮੇਸ਼ਾ ਕਦੇ ਨਹੀਂ, ਮੇਰੇ ਤੋਂ ਤਾਂ ਸਾਰੇ ਵਧੀਆ ਗਾਉਂਦੇ, ਕੌਣ ਕਿੱਧਰ ਜਾ ਰਿਹਾ ਮੈਂ ਇਹਦੇ ਉੱਤੇ ਟਿੱਪਣੀ ਨਹੀਂ ਕਰ ਸਕਦਾ, ਕਿਉਂਕਿ ਮੇਰਾ ਇਹ ਲੈਵਲ ਨਹੀਂ ਹੈ।
ਜੀ ਜੀ।
ਮੈਂ ਸੰਗੀਤ ਦਾ ਬਹੁਤ ਇੱਕ ਦਰਿਆ ਸਮੁੰਦਰ ਹੈ ਕਿ ਵੱਡੇ ਵੱਡੇ ਸੁਰਾਂ ਦੇ ਜਿਹੜੇ ਬਾਦਸ਼ਾਹ ਉਹ ਵੀ ਹਜੇ ਅਧੂਰੇ ਹੈ।
ਜੀ।
ਇਸ ਕਰਕੇ ਮੈਂ ਕਿਸੇ ਲਈ ਕੋਈ ਟਿੱਪਣੀ, ਆਪਣੀ ਆਪਣੀ ਇੱਕ ਭਾਵਨਾ ਹੈ, ਲੇਕਿਨ ਮੇਰੀ ਭਾਵਨਾ ਹੈ ਮਾਂ ਦੇ ਪ੍ਰਤੀ ਹੈ, ਬਾਬਾ ਜੀ ਦੇ ਪ੍ਰਤੀ ਹੈ। ਉਹਨਾਂ ਨੂੰ ਛੱਡ ਕੇ ਮੈਂ ਹੋਰ ਕਿਸੇ ਦਰਜਾ ਢੁਕਦਾ ਨਹੀਂ। ਨਮਸਕਾਰ ਸਾਰੇ ਹੈ, ਹਰ ਦੇਵੀ ਦੇਵਤੇ, ਹਰ ਜਗ੍ਹਾ ਨੂੰ, ਹਰ ਧਰਮ ਨੂੰ ਮੇਰਾ ਕੋਟੀ ਕੋਟੀ ਪ੍ਰਣਾਮ ਆ। ਪਰ ਮੇਰੀ ਲਗਨ ਸ਼ੁਰੂ ਤੋਂ ਮੇਰੀ ਮਾਂ ਦੇ ਨਾਲ ਹੈ, ਕਿਉਂਕਿ ਸਾਡੇ ਗੁਰੂ ਵੀ ਕਹਿੰਦੇ, ਸਾਡੇ ਸ਼ਾਸਤਰ ਵੀ ਕਹਿੰਦੇ ਆ ਕਿ ਸੰਸਾਰ ਦੇ ਅੰਦਰ ਸਭ ਤੋਂ ਪਵਿੱਤਰ ਅਤੇ ਸੁੱਚਾ ਰਿਸ਼ਤਾ ਮਾਂ ਦਾ ਹੈ।
ਤੁਸੀਂ ਬਟਾਲਾ ਸ਼ਹਿਰ 'ਚ ਆਏ ਹੋ ਤੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਮੈਂ ਪਹਿਲਾਂ ਹੀ ਦੇ ਦਿੱਤਾ ਕਿ ਮੈਂ ਬਟਾਲਾ ਸ਼ਹਿਰ ਦਾ ਦੇਣਾ ਨਹੀਂ ਦੇ ਸਕਦਾ।
ਜਿਸ ਤਰ੍ਹਾਂ ਕਿ ਅੱਜ ਕੱਲ੍ਹ ਨਸ਼ਿਆਂ ਦਾ ਦੌਰ ਚੱਲਦਾ ਪਿਆ, ਮੇਰੇ ਯੁਵਾ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ?
ਇਸ ਸ਼ਹਿਰ ਦਾ ਮੈਂ ਦੇਣਾ ਨਹੀਂ ਦੇ ਸਕਦਾ। ਹਾਂ, ਮੈਂ ਯੁਵਾ ਪੀੜ੍ਹੀ ਨੂੰ ਮੈਂ ਇੱਕ ਚੀਜ਼ ਇਸ ਦਰਬਾਰ 'ਚ ਜ਼ਰੂਰ ਦੇਖੀ ਹੈ, ਇਸ ਦਰਬਾਰ 'ਚ, ਮਾਂ ਕਾਲੀ ਦੇ ਦਰਬਾਰ 'ਚ, ਕਿ ਜਿੰਨੇ ਵੀ ਨੌਜਵਾਨ ਹੈ ਉਹ ਸਾਰੇ ਜੁੜੇ ਹੈ, ਧਾਰਮਿਕ ਸੰਸਥਾ ਨਾਲ ਜੁੜੇ ਹੈ। ਇਸ ਕਰਕੇ ਮੈਨੂੰ ਬਹੁਤ ਅੱਛਾ ਲੱਗਾ ਕਿ ਇੱਥੇ ਦੀ ਸੰਸਥਾ ਦੋਨਾਂ ਮੰਦਰਾਂ ਦੀ ਕਿ ਬਹੁਤ ਲੈ ਕੇ ਸਾਰਿਆਂ ਚੱਲੇ ਆ। ਸਾਡੇ ਬੱਚੇ ਜਿੰਨੇ ਹੈਗੇ ਨੇ, ਕੋਈ 16 ਸਾਲ ਦਾ, ਕੋਈ 18 ਸਾਲ ਦਾ, ਕੋਈ 20 ਸਾਲ ਦਾ ਆ। ਇਹ ਮੇਰੇ ਮਨ ਨੂੰ ਬਹੁਤ ਵੱਡਾ ਸਕੂਨ ਮਿਲਦਾ। ਹਰ ਜਾਗਰਣ 'ਚ ਕਈ ਵਾਰੀ ਦੇਖੀਦਾ ਸੀ ਜਾਂ ਧਾਰਮਿਕ ਜਗ੍ਹਾ 'ਤੇ ਮੈਂ ਜਾਂਦਾ, ਅੱਜ ਕੱਲ੍ਹ ਨੌਜਵਾਨ ਪੀੜ੍ਹੀ ਜਿਹੜੀ ਉਹ ਨਸ਼ਿਆਂ ਨੂੰ ਛੱਡ ਕੇ ਸਾਡੇ ਹਿੰਦੂ ਧਰਮ ਦੇ ਨਾਲ, ਆਪਣੇ ਹਿੰਦੂ ਧਰਮ ਨੂੰ, ਆਪਣੇ ਮਾਂ ਬਾਪ ਨੂੰ, ਦੇਵੀ ਦੇਵਤਿਆਂ ਨੂੰ ਪਿਆਰ ਕਰਦੇ ਆ। ਇਸ ਲਈ ਮੈਂ ਬਹੁਤ ਕੋਟੀ ਕੋਟੀ ਪ੍ਰਣਾਮ ਕਰਦਾ ਉਸ ਪਰਮਾਤਮਾ ਦਾ, ਮਾਂ ਭਗਵਤੀ ਦਾ, ਕਿ ਸਾਰਿਆਂ ਨੂੰ ਸਤਬੁੱਧੀ ਦੇਵੇ, ਸਾਨੂੰ ਸਾਰਿਆਂ ਨੂੰ ਇਸ ਕਦਰ ਪਿਆਰ ਬਖਸ਼ੇ ਕਿ ਆਪਾਂ ਸਾਰਿਆਂ ਨੂੰ ਨਾਲ ਲੈ ਕੇ ਚੱਲੀਏ। ਜੈ ਮਾਤਾ ਦੀ, ਜੈ ਬਾਬਾ ਜੀ ਦੀ, ਜੈ ਮਾਤਾ ਦੀ।
ਤੇ ਕਿੰਨੇ ਕੁ ਭਜਨ ਤੁਹਾਡੇ ਜਿਹੜੇ ਉਹ ਰਿਲੀਜ਼ ਹੋ ਚੁੱਕੇ ਨੇ?
ਸਹੀ ਦੱਸਾਂ ਜੀ, ਮੇਰੇ ਦੋ ਕੈਸਟਾਂ ਹੋਈਆਂ ਸੀ, ਇੱਕ 2000 'ਚ, ਇੱਕ 2002 'ਚ।
ਜੀ ਜੀ। ਜੀ ਜੀ। ਜੀ ਜੀ।
ਉਹ ਤੋਂ ਬਾਅਦ ਮੈਂ ਕਦੇ ਸੋਚਿਆ ਨਹੀਂ ਕਿ ਮੈਂ ਭਜਨ ਕਰਾਂ, ਲੇਕਿਨ ਹੁਣ ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਸੰਸਾਰ ਦੇ ਵਿੱਚ ਥੋੜ੍ਹਾ ਜਿਹਾ ਅਗਰ ਤੁਸੀਂ ਉੱਪਰ ਨੂੰ ਜਾਣਾ ਹੈ ਤੇ ਉਹਦੇ ਲਈ ਜ਼ਰੂਰੀ ਹੈ।
ਜੀ।
ਹੁਣ ਅਸੀਂ ਸਾਡੇ ਦੋ ਤਿੰਨ ਭਜਨ ਮੈਂ ਤਿਆਰ ਕੀਤੇ ਹੈ, ਲੇਕਿਨ ਜਦੋਂ ਮੇਰੀ ਮਾਂ ਦਾ ਹੁਕਮ ਹੋਇਆ ਉਦੋਂ ਰਿਲੀਜ਼ ਕਰਾਂਗਾ, ਸੰਗਤਾਂ ਨੂੰ ਮੈਂ ਸੁਣਾਵਾਂਗਾ, ਤੁਹਾਡਾ ਪਿਆਰ ਲਵਾਂਗਾ।
ਜੀ ਜੀ।
ਔਰ ਮੈਂ
ਜੇ ਥੋੜ੍ਹਾ ਜਿਹਾ ਸੰਗਤਾਂ ਨੂੰ ਰੂਬਰੂ ਕਰਵਾ ਦਿਓ ਇੱਕ ਭਜਨ।
ਹਾਂ, ਇੱਕ ਭਜਨ ਮੇਰਾ ਬਹੁਤ ਜਲਦੀ ਆ ਰਿਹਾ।
ਗਾ ਕੇ ਸੁਣਾ ਦਿਓ ਥੋੜ੍ਹਾ।
ਮੇਰੀ ਸ਼ੇਰਾਂ ਵਾਲੀ ਮਾਂ, ਤੇਰੇ ਦਰ ਦੀ ਨੌਕਰੀ ਚੰਗੀ, ਨਾ ਥੋੜ ਕੋਈ ਰਹਿੰਦੀ, ਨਾ ਪਰੇਸ਼ਾਨੀ ਨਾ ਕੋਈ ਤੰਗੀ। ਮੇਰੀ ਜੋਤਾਂ ਵਾਲੀ ਮਾਂ, ਤੇਰੇ ਦਰ ਦੀ ਨੌਕਰੀ ਚੰਗੀ। ਮੈਂ ਕੀਤੀ ਨੌਕਰੀ ਤੇਰੀ ਮਾਂ, ਤਕਦੀਰ ਬਦਲ ਗਈ ਮੇਰੀ ਮਾਂ। ਮੇਰਾ ਕੋਈ ਨਹੀਂ ਆਪਣਾ, ਨਾ ਕੋਈ ਸਾਥੀ ਨਾ ਕੋਈ ਸੰਗੀ, ਮੇਰੀ ਸ਼ੇਰਾਂ ਵਾਲੀ ਮਾਂ, ਤੇਰੇ ਦਰ ਦੀ ਨੌਕਰੀ ਚੰਗੀ।
ਬਹੁਤ ਖੂਬ ਜੀ ਜਿੰਦਲ ਸਾਹਿਬ, ਬਹੁਤ ਸ਼ੁਕਰੀਆ ਤੁਹਾਡਾ ਕੀਮਤੀ ਸਮੇਂ ਦੇਣ ਲਈ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਕੋਟੀ ਕੋਟੀ ਪ੍ਰਣਾਮ ਸਾਰਿਆਂ ਨੂੰ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਧੰਨਵਾਦ ਜੀ।
ਧੰਨਵਾਦ।